ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਜ ਸਾਨੂੰ ਮਜਬੂਰ ਜਿਹੜਾ ਮੁੱਖ ਮੰਤਰੀ ਵੱਲੋਂ ਟਵੀਟ ਵੀ ਆ ਗਿਆ ਕਿ ਮੈਂ ਪਰਿਵਾਰ ਨਾਲ ਖੜ੍ਹਾ ਹਾਂ, ਇਹ ਕਿਸਾਨਾਂ ਦਾ ਸ਼ਹੀਦ ਹੈ ਅੰਦੋਲਨ ਦੇ ਵਿੱਚ, ਅਸੀਂ ਇਹਨੂੰ ਸਹਾਇਤਾ ਵੀ ਇੱਕ ਕਰੋੜ ਰੁਪਏ ਦਿੱਤੀ ਹੈ, ਨੌਕਰੀ ਵੀ ਦਿੰਦੇ ਹਾਂ, ਕਾਨੂੰਨੀ ਕਾਰਵਾਈ ਵੀ ਕਰਾਂਗੇ, ਮੈਂ ਫਰਜ਼ ਵੀ ਨਿਭਾ ਰਿਹਾ। ਇਹ ਸਾਰੇ ਲਫ਼ਜ਼ ਮੁੱਖ ਮੰਤਰੀ ਨੇ ਪਰ ਟਵੀਟ ਤੇ ਤੁਸੀਂ ਦੇਖੇ ਨੇ। ਸਵਾਲ ਹੈ ਐਫ ਆਈ ਆਰ ਦਰਜ ਕਰਨ ਦਾ। ਐਫ ਆਈ ਆਰ ਉਹ ਦਰਜ ਹੀ ਨਹੀਂ ਕਰ ਰਹੇ, ਕਹਿੰਦੇ ਜੀ ਸਾਡੇ ਮੁਲਾਜ਼ਮ ਫਸ ਜਾਣਗੇ। ਇਹਦਾ ਮਤਲਬ ਤੁਹਾਡੇ ਮੁਲਾਜ਼ਮ ਸਾਡੇ ਬੱਚੇ ਮਾਰੀ ਜਾਣ। ਜੇ ਕਾਨੂੰਨੀ ਕਾਰਵਾਈ ਆਉਂਦੀ ਹੈ, ਕੋਈ ਗੇੜੇ 'ਚ ਆਉਂਦਾ ਹੈ, ਹੁਣ ਤਾਂ ਮੈਨੂੰ ਲੱਗਦਾ ਸਾਹਮਣੇ ਆ ਗਿਆ ਜਿਹਨੇ ਗੋਲੀ ਵੀ ਚਲਾਈ ਹੈ, ਉਹ ਪਹਿਲਾਂ ਫੌਜ 'ਚ ਭਰਤੀ ਸੀਗਾ, ਫਿਰ ਉਹ ਪੁਲਿਸ 'ਚ ਭਰਤੀ ਹੋਇਆ। ਉਹ ਸਾਰੀ ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਸਾਹਮਣੇ ਆ ਜਾਣੀ ਹੈ ਵੀ ਕਿਵੇਂ ਗੋਲੀ ਚੱਲੀ, ਕਿਹਨੇ ਚਲਾਈ। ਉਸ ਕਾਰਵਾਈ ਨੂੰ ਲੈ ਕੇ ਇੱਥੇ ਬੈਠੇ ਆ। ਪ੍ਰਸ਼ਾਸਨ ਪਿੱਛੇ ਹਟਿਆ ਹੋਇਆ, ਇੱਥੋਂ ਤੱਕ ਕਿ ਮੁੱਖ ਮੰਤਰੀ ਕਹਿੰਦਾ ਹੈ ਵੀ ਪਰਚਾ ਦਰਜ ਕਰੋ, ਥੱਲੜੇ ਪੁਲਿਸ ਅਫਸਰ ਨਹੀਂ ਕਹਿੰਦੇ ਨਹੀਂ ਕਰਨਾ। ਹੁਣ ਇਹ ਨਹੀਂ ਪਤਾ ਵੀ ਰਾਜ ਥੱਲੜੇ ਪ੍ਰਸ਼ਾਸਨ ਦਾ ਚੱਲ ਰਿਹਾ ਕਿ ਮੁੱਖ ਮੰਤਰੀ ਦਾ ਚੱਲ ਰਿਹਾ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਮੈਂ ਕਾਕਾ ਸਿੰਘ ਕੋਲਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਰੀ ਦੁਨੀਆ ਨੂੰ ਪਤਾ, ਹੁਣ ਇਕੱਲੇ ਇਸ ਇਲਾਕੇ ਨੂੰ ਨਹੀਂ ਪਤਾ, ਸਾਰੀ ਦੁਨੀਆ ਨੂੰ ਪਤਾ ਹੈ ਕਿ ਜਿਹੜਾ ਅਸੀਂ ਦੋ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਹੋਇਆ ਸੀ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ। ਦਿੱਲੀ ਕੂਚ ਦੇ ਉਹਨਾਂ ਦੇ ਜਿਹੜੇ ਬਾਰਡਰਾਂ ਤੇ ਜਿੰਨੇ ਪ੍ਰਬੰਧ ਕੀਤੇ ਹੋਏ ਸੀ, ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਆ, ਜ਼ਖਮੀ ਹੋਏ ਨੇ। ਆਪਾਂ ਉਹ ਜਿਹੜੇ ਤੇਰਾਂ ਤਰੀਕ ਤੇ ਚੌਦਾਂ ਤਰੀਕ ਨੂੰ ਤੁਸੀਂ ਸਾਰੀ ਘਟਨਾ ਪ੍ਰੈਸ ਦੇ ਵਿੱਚ ਲੋਕਾਂ ਨੇ ਦੇਖੀ ਆ ਕਿ ਜਿਹੜੇ ਜੰਗ 'ਚ ਵੀ ਨਹੀਂ ਉਹ ਹਥਿਆਰ ਵਰਤੇ ਜਾਂਦੇ, ਜੰਗ ਦੇ ਵਿੱਚ ਵੀ ਉਹ ਜਿਹੜੀਆਂ ਗੈਸਾਂ ਨੇ, ਤਿੰਨ ਗੈਸਾਂ ਡਾਕਟਰਾਂ ਨੇ ਪਾਈਆਂ ਗਈਆਂ ਕਿ ਇੰਨੀਆਂ ਖਤਰਨਾਕ ਨੇ ਕਿ ਮਨੁੱਖ ਦੀ ਹੌਲੀ ਹੌਲੀ ਪੰਜ ਚਾਰ ਸਾਲ ਦੇ ਵਿੱਚ ਐਟੋਮੈਟਿਕ ਹੀ ਮੌਤ ਹੋ ਜਾਣੀ ਹੈ। ਕਿਸੇ ਨੂੰ ਫੇਫੜਿਆਂ ਦਾ ਅਸਰ ਹੋ ਜਾਣਾ, ਕਿਸੇ ਨੂੰ ਕੈਂਸਰ ਹੋ ਜਾਣਾ, ਕਿਸੇ ਨੂੰ ਕੁਛ ਕਰ ਜਾਣਾ। ਉਹ ਜੰਗ 'ਚ ਵੀ ਨਹੀਂ ਵਰਤੀਆਂ ਗਈਆਂ, ਪਰ ਸਰਕਾਰ ਨੇ ਸਾਡੇ ਪੰਜਾਬ ਦੇ ਕਿਸਾਨਾਂ ਤੇ ਦਿੱਲੀ ਜਾਂਦਿਆਂ ਆਪਦੀ ਰਾਜਧਾਨੀ ਤੇ ਉਹ ਗੈਸ ਸਾਡੇ ਤੇ ਵਰਤੀ ਹੈ। ਉਹਦਾ ਜਿਹੜਾ ਅਸੀਂ ਨਾਲ ਫਿਰ ਪ੍ਰੋਗਰਾਮ ਦਿੱਤਾ ਸੀ ਇੱਕੀ ਫਰਵਰੀ ਨੂੰ, ਜਿਹੜੀਆਂ ਸਾਡੇ ਉਸ ਗੇਟ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਸਰਕਾਰ ਨਾਲ ਬੇਸਿੱਟਾ, ਤੇ ਇੱਕੀ ਫਰਵਰੀ ਨੂੰ ਅਸੀਂ ਕਿਹਾ ਸੀ ਵੀ ਦਿੱਲੀ ਨੂੰ ਕੂਚ ਕਰਾਂਗੇ। ਉਹ ਜਦੋਂ ਅਸੀਂ ਆਪਣੇ ਕਿਸਾਨ ਵਧੇ ਆ ਤੇ ਅਸੀਂ ਬੋਲਿਆ ਸੀ ਵੀ ਪਹਿਲਾਂ ਮੂਹਰੇ ਅਸੀਂ ਜਾਵਾਂਗੇ ਕਿਸਾਨ, ਤਾਂ ਉਹ ਜਿਹੜੇ ਉੱਥੇ ਫਿਰ ਇਹਨਾਂ ਨੇ ਸਿੱਧੀਆਂ ਗੋਲੀਆਂ ਛੱਡੀਆਂ ਨੇ, ਉਹਦੇ ਵਿੱਚੋਂ ਜਿਹੜੀ ਉਹ ਗੋਲੀ ਆਪਣੇ ਸ਼ੁਭਕਰਨ ਦੇ, ਉਹ ਜਿਹੜੀ ਥੱਲੇ ਉਹਦਾ ਡਿੱਗੀ ਵੀ ਸੀਗੀ, ਗੋਲਾ ਡਿੱਗਿਆ ਹੋਇਆ ਸੀ, ਉਹ ਗੋਲਾ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਹਦੀ ਉਹ ਫਿਰ ਉਹ ਗਿੱਚੀ ਚ ਆ ਕੇ ਜਿਹੜੀ ਗੋਲੀ ਲੱਗੀ ਹੈ। ਇੱਕ ਆਪਣਾ ਅੰਮ੍ਰਿਤਧਾਰੀ ਸੀਗਾ ਮੁੰਡਾ ਨੌਜਵਾਨ, ਉਹਦਾ ਗਾਤਰਾ ਲਹਿ ਗਿਆ ਲੜਦੇ ਲੜਦੇ ਤੋਂ, ਉਹ ਗਾਤਰਾ ਚੱਕਣ ਲੱਗਿਆ, ਤਾਂ ਉਹ ਵੀਡੀਓ ਸਾਰਿਆਂ ਨੇ ਵੇਖੀ ਹੋਣੀ ਹੈ ਕਿ ਉਹਨੂੰ ਗਾਤਰਾ ਆਪਣਾ ਚੱਕਣ ਨਹੀਂ ਦਿੱਤਾ ਤੇ ਉਹਦੀ ਜਿਹੜੀ ਲੱਤ ਫੜ ਕੇ ਪਾੜੀ ਗਈ ਹੈ ਤੇ ਉਹਨੂੰ ਬੋਰੀ 'ਚ ਪਾ ਕੇ ਕੁੱਟ ਕੇ ਉਹ ਅੱਜ ਉਹਦਾ ਇਲਾਜ ਚੱਲ ਰਿਹਾ ਪੀਜੀਆਈ ਦੇ ਵਿੱਚੋਂ, ਕੋਰਟ ਰਾਹੀਂ ਉਹ ਆਪਾਂ ਬੱਚੇ ਨੂੰ ਲਿੱਤਾ ਹੈ। ਹਜੇ ਅੱਜ ਸਾਨੂੰ ਇਹ ਲੱਗਿਆ ਕਿ ਤਿੰਨ ਬੱਚੇ ਹੋਰ ਨੇ ਇਹ ਜਿਹੇ ਜਿਹੜੇ ਨੇ ਕੁੱਟ ਕੇ ਉਹ ਕਰਕੇ। ਇਹ ਸਾਰੀਆਂ ਗੱਲਾਂ ਦੇ ਵਿੱਚੋਂ ਅੱਜ ਤੱਕ ਜਿਹੜੀ ਅੱਜ ਇੱਥੇ ਆਪਾਂ ਚੌਂਕ 'ਚ ਖੜ੍ਹੇ ਹਾਂ, ਅੱਜ ਸਾਨੂੰ ਮਜਬੂਰ ਜਿਹੜਾ ਮੁੱਖ ਮੰਤਰੀ ਵੱਲੋਂ ਟਵੀਟ ਵੀ ਆ ਗਿਆ ਕਿ ਮੈਂ ਪਰਿਵਾਰ ਨਾਲ ਖੜ੍ਹਾ ਹਾਂ, ਇਹ ਕਿਸਾਨਾਂ ਦਾ ਸ਼ਹੀਦ ਹੈ ਅੰਦੋਲਨ ਦੇ ਵਿੱਚ, ਅਸੀਂ ਇਹਨੂੰ ਸਹਾਇਤਾ ਵੀ ਇੱਕ ਕਰੋੜ ਰੁਪਏ ਦਿੱਤੀ ਹੈ, ਨੌਕਰੀ ਵੀ ਦਿੰਦੇ ਹਾਂ, ਕਾਨੂੰਨੀ ਕਾਰਵਾਈ ਵੀ ਕਰਾਂਗੇ, ਮੈਂ ਫਰਜ਼ ਵੀ ਨਿਭਾ ਰਿਹਾ। ਇਹ ਸਾਰੇ ਲਫ਼ਜ਼ ਮੁੱਖ ਮੰਤਰੀ ਨੇ ਟਵੀਟ ਤੇ ਤੁਸੀਂ ਦੇਖੇ ਨੇ। ਸਵਾਲ ਹੈ ਐਫ ਆਈ ਆਰ ਦਰਜ ਕਰਨ ਦਾ। ਐਫ ਆਈ ਆਰ ਉਹ ਦਰਜ ਹੀ ਨਹੀਂ ਕਰ ਰਹੇ, ਕਹਿੰਦੇ ਜੀ ਸਾਡੇ ਮੁਲਾਜ਼ਮ ਫਸ ਜਾਣਗੇ। ਇਹਦਾ ਮਤਲਬ ਤੁਹਾਡੇ ਮੁਲਾਜ਼ਮ ਸਾਡੇ ਬੱਚੇ ਮਾਰੀ ਜਾਣ। ਜੇ ਕਾਨੂੰਨੀ ਕਾਰਵਾਈ ਆਉਂਦੀ ਹੈ, ਕੋਈ ਗੇੜੇ 'ਚ ਆਉਂਦਾ ਹੈ, ਹੁਣ ਤਾਂ ਮੈਨੂੰ ਲੱਗਦਾ ਸਾਹਮਣੇ ਆ ਗਿਆ ਜਿਹਨੇ ਗੋਲੀ ਵੀ ਚਲਾਈ ਹੈ, ਉਹ ਪਹਿਲਾਂ ਫੌਜ 'ਚ ਭਰਤੀ ਸੀਗਾ, ਫਿਰ ਉਹ ਪੁਲਿਸ 'ਚ ਭਰਤੀ ਹੋਇਆ। ਉਹ ਸਾਰੀ ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਸਾਹਮਣੇ ਆ ਜਾਣੀ ਹੈ ਵੀ ਕਿਵੇਂ ਗੋਲੀ ਚੱਲੀ, ਕਿਹਨੇ ਚਲਾਈ। ਉਸ ਕਾਰਵਾਈ ਨੂੰ ਲੈ ਕੇ ਇੱਥੇ ਬੈਠੇ ਆ। ਪ੍ਰਸ਼ਾਸਨ ਪਿੱਛੇ ਹਟਿਆ ਹੋਇਆ, ਇੱਥੋਂ ਤੱਕ ਕਿ ਮੁੱਖ ਮੰਤਰੀ ਕਹਿੰਦਾ ਹੈ ਵੀ ਪਰਚਾ ਦਰਜ ਕਰੋ, ਥੱਲੜੇ ਪੁਲਿਸ ਅਫਸਰ ਨਹੀਂ ਕਹਿੰਦੇ ਨਹੀਂ ਕਰਨਾ। ਹੁਣ ਇਹ ਨਹੀਂ ਪਤਾ ਵੀ ਰਾਜ ਥੱਲੜੇ ਪ੍ਰਸ਼ਾਸਨ ਦਾ ਚੱਲ ਰਿਹਾ ਕਿ ਮੁੱਖ ਮੰਤਰੀ ਦਾ ਚੱਲ ਰਿਹਾ। ਮੁੱਖ ਮੰਤਰੀ ਨੂੰ ਇਹ ਹੈ ਕਿ ਜੇ ਐਡਾ ਵੱਡਾ ਦਿਲ ਦਿਖਾਇਆ, ਕਿਸਾਨਾਂ ਨਾਲ ਖੜ੍ਹਾ ਹੈ, ਤਾਂ ਐਫ ਆਈ ਆਰ ਦਰਜ ਕਰ।
ਕਿੰਨੀ ਦੇਰ ਇਹ ਰੋਡ ਜਾਮ ਰਹੂਗਾ, ਕਿਸ ਤਰ੍ਹਾਂ ਦੀ ਅਗਲੀ ਰਣ?
ਅਣਮਿੱਥੇ ਸਮੇਂ ਲਈ ਰਹੂਗਾ। ਅੱਜ ਇਕੱਲਾ ਰਾਮਪੁਰਾ ਬਲਾਕ ਦਾ, ਖਾਸ ਕਰਕੇ ਜੇ ਕਹਿਣਾ ਹੋਵੇ ਪਿੰਡ ਬੱਲੋ ਦਾ।
ਠੀਕ ਹੈ ਜੀ।
ਕੱਲ੍ਹ ਨੂੰ ਫਿਰ ਸੁਰੇ ਸਮੁੱਚੇ ਪੰਜਾਬ ਦੇ ਦੋਨੇ ਫੋਰਮਾਂ ਦੀ ਮੀਟਿੰਗ ਸਾਡੀ ਚੱਲੀ ਜਾਂਦੀ ਆ। ਅੱਜ ਉੱਧਰ ਵੀ ਚੱਲੀ ਜਾਂਦੀ ਹੈ, ਸਾਡੀ ਵੀ ਚੱਲੀ ਜਾਂਦੀ ਹੈ। ਫਿਰ ਪੂਰੇ ਪੰਜਾਬ 'ਚ ਕਰਾਂਗੇ ਤੜਕੇ।
ਸੰਯੁਕਤ ਕਿਸਾਨ ਸੇ ਸੰਯੁਕਤ ਕਿਸਾਨ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।